ਆਪਣੀਆਂ ਮੰਗਾਂ ਨੂੰ ਲੈ ਕੇ punjab ਦੀਆਂ ਸਮੂਹ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਵੱਲ ਕੂਚ ਕੀਤਾ ਗਿਆ ਸੀ। ਜਿਸ ਤਰ੍ਹਾਂ ਤਸ਼ੱਦਦ ਸ਼ੰਭੂ ਬਾਰਡਰ ਤੇ ਕਿਸਾਨਾਂ ਨਾਲ ਕੀਤਾ ਗਿਆ, ਉਸ ਦੇ ਰੋਸ ਵਜੋਂ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਜਿਸ ਨੂੰ ਭਰਵਾਂ ਹੁੰਗਾਰਾ ਮਿਲਿਆ। ਸ਼੍ਰੀ ਹਰਗੋਬਿੰਦਪੁਰ ਸਾਹਿਬ ਵਿਖੇ ਵੀ ਪੂਰਨ ਤੌਰ ਤੇ punjab ਬੰਦ ਦਾ ਅਸਰ ਵੇਖਿਆ ਗਿਆ। ਵੱਖ-ਵੱਖ ਜਥੇਬੰਦੀਆਂ ਵੱਲੋਂ ਲਾਈਟਾਂ ਵਾਲੇ ਚੌਂਕ ਵਿੱਚ ਧਰਨਾ ਲਗਾਇਆ ਗਿਆ ਅਤੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ।
ਮੇਰਾ ਨਾਂ ਜੀ ਬਲਵਿੰਦਰ ਸਿੰਘ ਰਾਜੂ, ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਪ੍ਰਧਾਨ ਹਾਂ punjab ਦਾ।
ਅੱਜ ਜਿਹੜਾ ਮੋਰਚਾ ਲਗਾਇਆ ਗਿਆ, ਕੀ ਕੀ ਮੰਗਾਂ ਨੇ?
ਦੇਖੋ, ਇਹ ਸੰਯੁਕਤ ਮੋਰਚੇ ਵੱਲੋਂ ਨਾ ਸਾਡੀ ਪਹਿਲਾਂ ਹੀ ਕਾਲ ਹੀ ਹੈ। ਜਿਹੜੇ ਸਾਡੀਆਂ ਮੰਗਾਂ ਜਿੱਦਾਂ ਐਮਐਸਪੀ ਤੇ ਕਾਨੂੰਨ ਗਰੰਟੀ, ਜਿਹੜੇ ਸਾਡੇ ਨਜਾਇਜ਼ ਬੰਦੇ ਜਿਹੜੇ ਜੇਲ੍ਹਾਂ 'ਚ ਧੱਕੇ ਆ, ਇੱਥੇ ਆਪਣੇ ਲਖੀਮਪੁਰ ਖੀਰੀ 'ਚ, ਜਿਹੜੀਆਂ ਕੋਈ ਵੀ ਵਧੀਕੀਆਂ ਜਿਹੜੀਆਂ ਕਿਸਾਨਾਂ ਤੇ, ਉਹਨਾਂ ਸਾਰਿਆਂ ਦੇ ਸੰਬੰਧਾਂ ਦੇ ਵਿੱਚ ਇਹ ਜਿਹੜੀ ਸਾਡੀ ਨਾ ਸੰਯੁਕਤ ਮੋਰਚੇ ਦੀ ਕਾਲ ਸੀ ਪੂਰੇ ਭਾਰਤ ਬੰਦ ਦੀ ਅੱਜ। ਵੀ ਭਾਰਤ ਵਿੱਚ ਜੁਰਮ ਹੋਣ ਡਿਆ, ਕਿਉਂਕਿ ਜਦੋਂ ਦੀ ਇਹ ਮੋਦੀ ਸਰਕਾਰ ਆਈ ਆ, ਪੂਰੇ ਲਗਭਗ ਇਹਨੂੰ ਦਸ ਸਾਲ ਹੋ ਜੇ ਲੱਗੇ ਆ, ਥੋੜ੍ਹੇ ਇਹਦੇ ਰਹਿ ਗਏ ਬਾਕੀ ਕੋਈ ਮਹੀਨੇ ਇੱਕ ਦੋ ਹੀ। ਤੇ ਇਹਨਾਂ ਦਸਾਂ ਸਾਲਾਂ ਵਿੱਚ ਇਹਨਾਂ ਨੇ ਕਿਸਾਨਾਂ ਤੇ, ਮਜ਼ਦੂਰਾਂ ਤੇ, ਦੁਕਾਨਦਾਰਾਂ ਤੇ, ਜਿੰਨੇ ਵੀ ਛੋਟੇ ਇਹ ਦੁਕਾਨਦਾਰ ਹੀ, ਭਾਵੇਂ ਉਹ ਮਜ਼ਦੂਰ ਹੀ, ਭਾਵੇਂ ਉਹ ਕਿਸਾਨ ਹੀ, ਸਾਰਿਆਂ ਤੇ ਜ਼ੁਲਮ ਕੀਤਾ। ਇਹ ਸ- ਇਹ ਚਾਹੁੰਦੇ ਆ ਵੀ ਸਾਰਾ ਕੁਝ ਜਿਹੜਾ ਦੇਸ਼ ਆ ਉਹ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਜਾਵੇ। ਜਿੱਦਾਂ ਇਹਨਾਂ ਨੇ ਰੇਲਾਂ ਦੇ ਵੀ ਜਿਹੜੇ ਆ ਸਟੇਸ਼ਨ ਉਹ ਵੇਚਤੇ ਆ, ਬੜਾ ਕੁਛ ਇਹਨਾਂ ਨੇ ਜਿਹੜਾ ਸਾਰਾ ਕੁਝ ਵੱਡਿਆਂ ਕਾਰਪੋਰੇਟਾਂ ਘਰਾਣਿਆਂ ਨੂੰ ਜਿਹੜਾ ਵੇਚਤਾ। ਇਹ ਚਾਹੁੰਦੇ ਆ ਜੀ ਜਿਹੜੀ ਖੇਤੀ ਆ ਇਹ ਜਿਹੜੀ ਹੈ ਇਹ ਵੱਡੇ ਕਾਰਪੋਰੇਟ ਘਰਾਣੇ ਕਰਨ ਤੇ ਕਿਸਾਨਾਂ ਨੂੰ, ਛੋਟੇ ਦੁਕਾਨਦਾਰਾਂ ਨੂੰ, ਮਜ਼ਦੂਰਾਂ ਨੂੰ ਇੰਨਾ ਤੰਗ ਕਰ ਦਈਏ ਕਿ ਆਪੇ ਹੀ ਮੈਦਾਨ ਛੱਡ ਜਾਣ ਤੇ ਅਸੀਂ ਜਿਹੜਾ ਇਹ ਸਾਰਾ ਕੁਝ ਦੇ ਦਈਏ। ਉਹਦੇ ਸੰਬੰਧ ਵਿੱਚ ਇਹ ਅੱਜ ਰੋਸ ਸੀ। ਉਸ ਤੋਂ ਬਾਅਦ ਚ ਜਿਹੜੀ ਸਾਡੇ ਸਾਥੀਆਂ ਨੇ ਦਿੱਲੀ ਜਾਣ ਦਾ ਪ੍ਰੋਗਰਾਮ ਕੀਤਾ ਤੇਰਾਂ ਤਰੀਕ ਨੂੰ, ਉਹਨਾਂ ਤੇ ਤਸ਼ੱਦਦ ਕੀਤਾ ਇਹਨਾਂ ਨੇ ਬਹੁਤ ਤਗੜਾ, ਕਿਉਂਕਿ ਜਿਹੜੀ ਕੋਈ ਵੀ ਆ ਸਾਡੀ ਜਿਹੜੀ ਆਵਾਜ਼ ਆ ਨਾ, ਸਰਕਾਰ ਜਦੋਂ ਸਾਡੀ ਨਹੀਂ ਸੁਣਦੀ ਤੇ ਸਾਡੇ ਕੋਲ ਇੱਕੋ ਤਰੀਕਾ, ਸਾਡਾ ਜਮਹੂਰੀ ਹੱਕ ਆ ਵੀ ਅਸੀਂ ਆਪਣਾ ਰੋਸ ਮੁਜ਼ਾਹਰਾ ਕਿਤੇ ਵੀ ਕਰ ਸਕਦੇ ਹਾਂ, ਭਾਵੇਂ ਉਹ ਦਿੱਲੀ ਹੋਵੇ, ਭਾਵੇਂ ਉਹ ਚੰਡੀਗੜ੍ਹ ਹੋਵੇ ਤੇ ਭਾਵੇਂ ਜਿੱਥੇ ਮਰਜ਼ੀ ਹੋਵੇ। ਸਾਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ, ਸਾਡੇ ਕਿਸਾਨ ਵੀਰ ਉੱਥੇ ਨੇ, ਉਹਨਾਂ ਨਾਲ ਧੱਕਾ ਹੋਇਆ ਬਹੁਤ ਜ਼ਿਆਦਾ, ਉਹਨਾਂ ਦੇ ਸੱਟਾਂ ਲੱਗੀਆਂ, ਉੱਥੇ ਅੱਥਰੂ ਗੈਸ ਦੇ ਗੋਲੇ ਵੱਜਣ ਡੇ ਆ, ਪਲਾਸਟਿਕ ਦੀਆਂ ਗੋਲੀਆਂ ਮਾਰਨ ਡੇ ਆ, ਬੜਾ ਕੁਝ ਕਰਨ ਡੇ, ਕਈਆਂ ਦੇ ਲੱਤਾਂ ਟੁੱਟ ਗਈਆਂ, ਕਈਆਂ ਦਾ ਕੁਝ ਹੋ ਗਿਆ। ਉਹਦੇ ਸੰਬੰਧ ਵਿੱਚ ਵੀ ਵੱਡਾ ਰੋਸ ਆ ਵੀ ਜੇ ਸਰਕਾਰ ਨੇ ਸਾਡੇ ਕਿਸਾਨ ਵੀਰਾਂ ਨੂੰ ਦਿੱਲੀ ਜਾਣ ਤੋਂ ਇੱਦਾਂ ਡੱਕਿਆ, ਜੇ ਹਨ ਜ਼ਿਆਦਾ ਦੁਖੀ ਕੀਤਾ, ਫਿਰ ਪੂਰਾ punjab ਉੱਠ ਕੇ ਜਾਵਾਂਗੇ। ਫਿਰ ਉੱਥੇ ਜਿਹੜੀ ਆ ਇਹ ਸੋਚੇ ਜਿਹੜਾ ਮੋਦੀ ਜੇ ਇਹੋ ਕਿਸਾਨ ਅੱਗੇ ਤੇਰਾਂ ਮਹੀਨੇ ਦਿੱਲੀ ਰਹਿ ਕੇ ਤੇਰੀ ਧੌਣ ਚੋਂ ਕਿੱਲਾ ਕੱਢ ਕੇ ਆਏ ਆ, ਉਦੋਂ ਵੀ ਤੂੰ ਕਹਿੰਦਾ ਸੀ ਕਿ ਮੈਂ ਤਿੰਨ ਕਾਨੂੰਨ ਇਹ ਵਾਪਸ ਨਹੀਂ ਕਰਨੇ, ਤੇ ਆਪਾਂ ਨੇ ਉਹ ਉਦੋਂ ਕਰਾਏ ਸੀ ਸਾਰੇ ਸਾਥੀਆਂ ਨੇ ਮਿਲ ਕੇ। ਉਦੋਂ ਸਾਡੇ ਨਾਲ ਕਿਸਾਨ ਵੀ ਨਾਲ ਹੀ, ਮਜ਼ਦੂਰ ਵੀ ਸਾਡੇ ਨਾਲ ਹੀ, ਦੁਕਾਨਦਾਰ ਸਾਡੇ ਨਾਲ ਹੀ, ਜੋ ਬਿਜ਼ਨਸਮੈਨ ਸਾਰਾ ਸਾਡੇ ਨਾਲ ਹੀ। ਹੁਣ ਵੀ ਸਾਡੇ ਨਾਲ ਸਾਰਾ ਬਿਜ਼ਨਸਮੈਨ, ਛੋਟਾ ਵੱਡਾ ਤੇ ਕਿਸਾਨ, ਦੁਕਾਨਦਾਰ। ਅੱਜ ਵੇਖੋ ਅਸੀਂ ਚਾਰ ਪੰਜ ਸ਼ਹਿਰਾਂ ਤੋਂ ਘੁੰਮ ਕੇ ਆਏ ਆ। ਮੈਂ ਗੁਰਦਾਸਪੁਰ ਵੀ ਗਿਆ ਸੀ, ਗੁਰਦਾਸਪੁਰ ਵੀ ਬਿਲਕੁਲ ਬੰਦ ਆ, ਕਾਦੀਆਂ ਬੰਦ ਆ, ਹਰਚੋਵਾਲ ਬੰਦ ਆ, ਤੇ ਟੋਟਲ ਸਾਡੇ ਬੰਦੇ ਅੰਮ੍ਰਿਤਸਰ ਵੀ ਉਹਨਾਂ ਵੀ ਦੱਸਿਆ ਵੀ ਸਾਰੇ ਜਿਹੜੇ ਆ ਸ਼ਹਿਰ ਅੱਜ ਬੰਦ ਆ। ਇਹ ਫਿਰ ਸੋਚ ਲੈਣਾ ਚਾਹੀਦਾ ਸਰਕਾਰ ਨੂੰ ਵੀ ਜੇ ਕਿਸਾਨਾਂ ਦੀ ਇੱਕ ਕਾਲ ਦੇ ਉੱਤੇ ਪੂਰਾ ਭਾਰਤ ਬੰਦ ਹੋ ਸਕਦਾ, ਤੇ ਜੇ ਇਹ ਕਾਲ ਦੇ ਦੇਣ ਵੀ ਆਓ ਦਿੱਲੀ ਸਾਰੇ ਜਣੇ ਚੱਲੀਏ, ਜਾਣਗੇ ਨਾ। ਅੱਗੇ ਨਹੀਂ ਗਏ, ਅੱਗੇ ਨਹੀਂ ਇਹਨਾਂ ਨੇ ਜ਼ੋਰ ਦੇਖਿਆ। ਇਹ ਇਹ ਕਰਕੇ ਜਿਹੜੀਆਂ ਸਾਡੀਆਂ ਬਹੁਤ ਵਾਜਬ ਮੰਗਾਂ ਵਾ ਵੀ ਜਿਹੜੀ ਸਾਡੀ ਫਸਲ ਆ ਉਹਦੀ ਐਮ ਐਸ ਪੀ ਦੀ ਗਰੰਟੀ ਦਿਓ। ਮੰਗਦੇ ਕੀ ਅਸੀਂ ਵੀ ਜੇ ਸਾਡੀ ਫਸਲ ਜਿਹੜੀ ਆ ਅਠਾਰਾਂ ਸੌ ਨੂੰ ਵਿਕਦੀ ਹੈ ਤਾਂ ਉਹਦੀ ਗਰੰਟੀ ਹੋਵੇ ਵੀ ਅਠਾਰਾਂ ਸੌ ਤੋਂ ਥੱਲੇ ਕੋਈ ਨਾ ਲਵੇ, ਭਾਵੇਂ ਉਹ ਪ੍ਰਾਈਵੇਟ ਲੈ ਲੇ ਭਾਵੇਂ ਸਰਕਾਰੀ ਲੈ ਲੇ। ਸਾਨੂੰ ਇਹ ਨਹੀਂ ਹੈ ਕੋਈ ਮਤਲਬ ਵੀ ਸਾਡੀ ਸਰਕਾਰੀ ਵਿਕਣੀ ਚਾਹੀਦੀ ਹੈ। ਜੇ ਸਾਡੀ ਕਣਕ ਦੀ ਸਾਢੇ ਬਾਈ ਸੌ ਰੁਪਇਆ ਰੇਟ ਆ ਤੇ ਸਾਢੇ ਬਾਈ ਸੌ ਰੁਪਇਆ ਜਿਹੜਾ ਉਹ ਵਿਕਣਾ ਚਾਹੀਦਾ, ਉਹ ਤੋਂ ਜਿਹੜਾ ਘੱਟ ਲੈਂਦਾ ਵਾ ਉਹਦੀ ਸਰਕਾਰ ਭਾਈ ਭਾਈ ਕਰੇ ਜਾਂ ਉੱਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਸਾਡੀਆਂ ਮੰਗਾਂ ਸੀ। ਸਾਡੀਆਂ ਮੰਗਾਂ ਨੂੰ, ਵਾਜਬ ਮੰਗਾਂ ਨੂੰ ਸਗੋਂ ਮੰਗਾਂ ਦੇਣ ਦੀ ਬਜਾਏ ਸਾਡੇ ਉੱਤੇ ਜਿਹੜਾ ਉਹ ਤਸ਼ੱਦਦ ਕਰਨ ਡਏ ਆ। ਇਹ ਸਾਡੇ ਕੋਲ ਬਰਦਾਸ਼ਤ ਨਹੀਂ ਹੋਣਾ। ਦੋ ਚਾਰ ਦਿਨ ਹੋਰ ਦੇਖਾਂਗੇ, ਅਠਾਰਾਂ ਤਰੀਕ ਨੂੰ ਸਾਡੀ ਮੀਟਿੰਗ ਆ, ਫਿਰ ਦਿੱਲੀ ਵੱਲ ਨੂੰ ਸਾਰੇ ਕੂਚ ਕਰਨਗੇ, ਦਿੱਲੀ ਪਹੁੰਚਣਗੇ। ਫਿਰ ਜਿਹੜੇ ਵੀਰ ਪਹੁੰਚੇ ਆ,
ਬੀਤੇ ਦਿਨ ਬੀਤੇ ਦਿਨ ਕਿਸਾਨ ਇੱਕ ਦੀ ਮੌਤ ਵੀ ਹੋਣ ਦਾ ਸਮਾਚਾਰ ਮਿਲਿਆ ਹੈ, ਉਹਦੇ ਬਾਰੇ ਕਹਿਣਾ ਚਾਹੁੰਦੇ ਹੋ?
ਵੇਖੋ ਬੜੀ ਇਹਨੂੰ ਦੁਰਘਟਨਾ ਗੱਲ ਕਹਿ ਸਕਦੇ ਹਾਂ ਸਰਕਾਰ ਵਾਸਤੇ। ਅੱਗੇ ਵੀ ਸਾਡਾ ਸਾਢੇ ਸੱਤ ਸੌ ਕਿਸਾਨ ਉੱਥੇ ਸ਼ਹੀਦ ਹੋ ਗਿਆ ਹੈ ਤੇ ਦੁਬਾਰਾ ਫਿਰ ਉਹੀ ਕੰਮ ਫੜ ਲਿਆ ਸਰਕਾਰ ਨੇ ਤੇ ਫਿਰ ਸਾਡਾ ਇੱਕ ਸ਼ਹੀਦ ਹੋਇਆ, ਕਈਆਂ ਦੇ ਸੱਟਾਂ ਲੱਗ ਗਈਆਂ, ਸਾਡੇ ਇੱਥੇ ਮਾਝੇ ਦਾ ਹੀ ਜਿਹੜਾ ਜਿਹੜਾ ਸ਼ਹੀਦ ਹੋਇਆ। ਤੇ ਗਾਂਹ ਤੋਂ ਗਾਂਹ ਸ਼ਹੀਦੀਆਂ ਦੇਣ ਵਾਲਿਆਂ ਦੀ ਕਮੀ ਨਹੀਂ ਆ, ਸ਼ਹੀਦੀਆਂ ਦੇਣ ਵਾਲੇ ਬੜੇ ਤਿਆਰ ਉੱਥੇ ਬੜੇ ਤਿਆਰ ਆ, ਇੱਥੇ ਪਿੰਡਾਂ 'ਚ ਬੈਠੇ ਬੜੇ ਤਿਆਰ ਆ। ਪਰ ਸ਼ਹੀਦੀਆਂ ਦਿੱਤਿਆਂ ਜਾਂ ਸਾਡੇ ਬੰਦੇ ਤਾਂ ਠਾਂ ਹੁੰਦੇ, ਉਹਦੇ ਨਾਲ ਇਹ ਸਰਕਾਰ ਜਿੱਤ ਨਹੀਂ ਸਕਦੀ। ਸਰਕਾਰ ਨੂੰ ਆਖੀਰੀ ਮੰਗਾਂ ਮੰਨਣੀਆਂ ਪੈਣੀਆਂ ਤੇ ਮੰਗਾਂ ਮੰਨ ਕੇ ਹੀ ਜਿੱਤ ਜਿਹੜੀ ਆ ਉਹ ਸਹਿਮਤੀ ਜਿੰਨਾ ਚਿਰ ਨਹੀਂ ਬਣਦੀ ਉਹਨੇ ਚਿਰ ਨਾ ਸਰਕਾਰ ਸ਼ਾਂਤੀ ਨਾਲ ਬਹਿ ਸਕਦੀ ਆ ਤੇ ਨਾ ਜਿਹੜੇ ਆ ਕਿਸਾਨ ਮਜ਼ਦੂਰ ਆ, ਦੁਕਾਨਦਾਰ, ਉਹ ਸ਼ਾਂਤੀ ਨਾਲ ਬਹਿ ਸਕਦੇ।
ਕੇਂਦਰ ਸਰਕਾਰ ਤੇ ਕਿੰਨਾ ਕੁ ਭਰੋਸਾ ਕਰਦੇ ਹੋ ਕਿ ਤੁਹਾਡੀਆਂ ਮੰਗਾਂ ਮੰਨਣਗੇ?
ਨਹੀਂ, ਕੇਂਦਰ ਸਰਕਾਰ ਤੇ ਭਰੋਸਾ ਕੋਈ ਨਹੀਂ, ਕਿਉਂਕਿ ਭਰੋਸੇ ਤੋਂ ਦੋ ਵਾਰੀ ਭੱਜੀ ਆ। ਪਿਛਲੀ ਵਾਰੀ ਆ ਦੋਹਰੇ ਆ ਰੌਲਾ ਪਾਉਣ ਦੀ ਲੋੜ ਹੀ ਨਹੀਂ ਪੈਣੀ। ਪਿਛਲੀ ਵਾਰੀ ਤਿੰਨ ਕਾਨੂੰਨ ਵਾਪਸ ਹੋਣ ਤੋਂ ਬਾਅਦ ਚ ਸਾਡੀ ਕਿਉਂਕਿ ਮੰਗ ਹੀ ਪਿਛਲੀ ਵਾਰੀ ਵੀ ਤਿੰਨ ਕਾਨੂੰਨ ਜਿਹੜੇ ਆ ਇਹਨਾਂ ਨੂੰ ਜਿਹੜਾ ਵਾ ਵਾਪਸ ਕਰੋ, ਉਹਨਾਂ ਨੇ ਉਹ ਤਿੰਨ ਕਾਨੂੰਨ ਵਾਪਸ ਕਰਤੇ। ਉਸ ਤੋਂ ਬਾਅਦ ਸਾਡੀਆਂ ਜਿਹੜੀਆਂ ਨਾਲ ਨਾਲ ਮੰਗਾਂ ਸੀ ਉਹਦੇ ਵੀ ਐਮਐਸਪੀ ਤੇ ਗਰੰਟੀ ਦੋ, ਉਹਨੂੰ ਕਹਿੰਦੇ ਕਮੇਟੀ ਬਣਾ ਲੈਂਦੇ ਆ, ਜਿਹੜੇ ਸਾਡੇ ਤੇ ਪਰਚੇ ਕੀਤੇ ਆ ਤੁਸੀਂ ਉਹ ਪਰਚੇ ਰੱਦ ਕਰੋ। ਉਦੋਂ ਉਹ ਕਹਿੰਦੇ ਵੀ ਤੁਹਾਡੇ ਉਹ ਵੀ ਨੋਟ ਕਰ ਲਿਆ ਵੀ ਤੁਹਾਡੇ ਜਿਹੜੇ ਪਰਚੇ ਸਾਰੇ ਜਿਹੜੇ ਕੈਂਸਲ ਕੀਤੇ ਜਾਣਗੇ, ਲਿਖਤੀ ਲਿਆ ਉਹਨਾਂ ਕੋਲ। ਫਿਰ ਉਦੋਂ ਇਹਨਾਂ ਨੇ ਇਹ ਵੀ ਕਿਹਾ ਵੀ ਜਿਹੜੇ ਸਾਡੇ ਯੂਪੀ 'ਚ ਸ਼ਹੀਦ ਹੋਏ ਆ, ਉੱਥੇ ਸਾਡੇ ਸੱਤ ਅੱਠ ਕਿਸਾਨ ਤੁਸੀਂ ਮਾਰੇ ਆ, ਉਹਨੂੰ ਜਿਹੜਾ ਮੰਤਰੀ ਅਜੇ ਮਿਸ਼ਰਾ ਟੈਣੀ ਉਹਨੂੰ ਸਜ਼ਾ ਦਿਓ, ਉਹਨੂੰ ਮੰਤਰੀ ਮੰਡਲ ਤੋਂ ਦਰਖਾਸਤ ਕਰੋ ਤੇ ਜਿਹੜੇ ਸਾਡੇ ਜਿਹੜੇ ਕੁਛ ਕਿਸਾਨ ਤੁਸੀਂ ਫੜ ਕੇ ਅੰਦਰ ਦਿੱਤੇ ਆ ਉਹਨਾਂ ਨੂੰ ਜੇਲ੍ਹਾਂ ਚੋਂ ਰਿਹਾ ਕਰੋ। ਉਹ ਵੀ ਇਹਨਾਂ ਨੇ ਗੱਲਾਂ ਮੰਨ ਲਈਆਂ ਸਾਡੀਆਂ। ਸਾਰੀਆਂ ਗੱਲਾਂ ਮੰਨ ਮਨੌਤੀ ਹੋ ਕੇ ਫਿਰ ਉੱਥੋਂ ਮੋਰਚਾ ਚੁੱਕਿਆ ਗਿਆ, ਨਾ ਕਿਸੇ ਇੱਕ ਦੇ ਕਹਿਣ ਤੇ ਚੁੱਕਿਆ ਗਿਆ, ਕਿਉਂਕਿ ਉੱਥੇ ਸਾਢੇ ਪੰਜ ਸੌ ਕਿਸਾਨ ਜਥੇਬੰਦੀ ਉਦੋਂ ਜਿਹੜੇ ਹੁਣ ਕਿਸਾਨ ਵੀਰ ਇੱਥੇ ਮੋਰਚਿਆਂ ਤੇ ਗਏ ਆ ਨਾ, ਉਹ ਵੀ ਉਦੋਂ ਨਾਲ ਹੀ ਇਹਨਾਂ ਸਾਰਿਆਂ ਦੀ ਸਹਿਮਤੀ ਦੇ ਨਾਲ ਇਹ ਮੋਰਚਾ ਚੁੱਕਿਆ ਗਿਆ ਵਾ। ਤੇ ਉਹ ਮੋਰਚੇ ਤੋਂ ਸਰਕਾਰ ਭੱਜੀ ਆ, ਅਸੀਂ ਨਹੀਂ ਭੱਜੇ। ਉਹ ਜਿਹੜੇ ਤਿੰਨ ਕਾਨੂੰਨ ਉਹ ਤੇ ਵਾਪਸੀ ਆ। ਹੁਣ ਉਹਨਾਂ ਦੇ ਨਾਲ ਜਿਹੜੀਆਂ ਸਾਡੀਆਂ ਰਹਿੰਦੀਆਂ ਸ਼ਰਤਾਂ ਸੀ ਉਹਨਾਂ ਤੋਂ ਸਰਕਾਰ ਜਿਹੜੀ ਉਹ ਥੋੜ੍ਹੀ ਜਿਹੀ ਪਛਾਣ ਗਈ ਆ, ਉਹ ਵੀ ਹੁਣ ਇਹਨਾਂ ਨੂੰ ਮੰਨਣੀਆਂ ਪੈਣੀਆਂ ਕਿ ਜੇ ਤੁਸੀਂ ਤਿੰਨ ਕਾਨੂੰਨ ਵਾਪਸ ਕੀਤੇ ਆ ਤੇ ਇਹ ਵੀ ਸ਼ਰਤਾਂ ਤੁਹਾਨੂੰ ਨਾਲ ਮੰਨਣੀਆਂ ਪੈਣੀਆਂ, ਨਹੀਂ ਤੇ ਦੁਬਾਰਾ ਫਿਰ ਅੰਦੋਲਨ ਉਸੇ ਤਰ੍ਹਾਂ ਦਿੱਲੀ ਦੇ ਵਿੱਚ ਜਿਹੜਾ ਉਹ ਹੋਊਗਾ।
ਧੰਨਵਾਦ ਜੀ।
ਮੈਂ ਗੁਰਪ੍ਰੀਤ ਸਿੰਘ ਬੋਪਰਾ, ਜਨਰਲ ਸਕੱਤਰ, ਮਾਝਾ ਕਿਸਾਨ ਸੰਘਰਸ਼ ਕਮੇਟੀ punjab.
ਅੱਜ ਜਿਹੜਾ ਧਰਨਾ ਲੱਗਾ ਹੋਇਆ ਵਾ, ਉਸ ਬਾਰੇ ਆਪਣਾ ਹਿਸਾਬ।
ਇਹ ਵੇਖੋ ਜੀ, ਜੋ ਪਿਛਲੇ ਸਮੇਂ 'ਚ ਦਿੱਲੀ ਮੋਰਚਾ ਲੱਗਾ ਸੀ, ਉਸ ਵਿੱਚ ਜੋ ਮੋਦੀ ਸਰਕਾਰ ਵੱਲੋਂ ਵਾਅਦੇ ਕੀਤੇ ਗਏ ਐਮਐਸਪੀ ਨੂੰ ਲੈ ਕੇ, ਵੱਖ-ਵੱਖ ਜਿਹੜੇ ਉੱਥੇ ਪਰਚੇ ਹੋਏ ਸੀ ਕਿਸਾਨਾਂ ਦੇ ਉੱਪਰ ਉਹਨਾਂ ਨੂੰ ਲੈ ਕੇ, ਹੋਰ ਵੀ ਜਿੰਨੇ ਸਾਡੇ ਜਿਹੜੇ ਮੁੱਦੇ ਸੀ ਉਹਨਾਂ ਨੂੰ ਲੈ ਕੇ ਜਿਹੜੇ ਸਾਡੇ ਨਾਲ ਮੀਟਿੰਗਾਂ ਹੋਈਆਂ ਸੀ, ਉਹਨਾਂ ਵਿੱਚ ਕਿਹਾ ਕਿ ਐਮਐਸਪੀ ਜਿਹੜੀ ਉਹ ਲਾਗੂ ਕੀਤੀ ਜਾਊਗੀ ਵੱਖ-ਵੱਖ ਫਸਲਾਂ ਦੀ, ਤੇ ਜਿੰਨੇ ਵੀ ਦਿੱਲੀ ਮੋਰਚੇ ਵਿੱਚ ਕਿਸਾਨ ਵੀਰਾਂ ਤੇ ਤੇ ਜਾਂ ਸਾਡੇ ਨੌਜਵਾਨਾਂ ਦੇ ਪਰਚੇ ਹੋਏ ਸੀ, ਉਹ ਸਾਰੇ ਕੈਂਸਲ ਕੀਤੇ ਜਾਣਗੇ। ਪਰ ਬਦਕਿਸਮਤੀ ਨਾਲ ਜਿਹੜੀ ਸਰਕਾਰ ਸੀ ਮੋਦੀ ਸਰਕਾਰ, ਇਹਨੇ ਕੋਈ ਵੀ ਪਰਚੇ ਵੀ ਨਹੀਂ ਰੱਦ ਕੀਤੇ, ਨਾ ਕੋਈ ਐਮਐਸਪੀ ਦੀ ਜਿਹੜੀ ਸੀ ਉਹ ਜਿਹੜਾ ਹੰਗਾਰਾ ਨਹੀਂ ਦਿੱਤਾ, ਜਿਹੜੀ ਐਮਐਸਪੀ ਚਾਲੂ ਲਾਗੂ ਨਹੀਂ ਕੀਤੀ ਕੁ- ਕੁਝ ਫਸਲਾਂ ਦੇ। ਉਸ ਨੂੰ ਮਕਸਦ ਨੂੰ ਲੈ ਕੇ ਅੱਜ ਦਾ ਜਿਹੜਾ ਸੀ ਸਾਡਾ ਪ੍ਰੋਗਰਾਮ, ਇਹ ਤਾਂ ਪਹਿਲਾਂ ਵੀ ਲਿਖਿਆ ਹੋਇਆ ਸੀ ਭਾਰਤ ਬੰਦ ਦਾ। ਦੂਸਰਾ ਇਹਦੇ ਨਾਲ ਹੀ ਇਨਕਲੂਡ ਜੋੜਿਆ ਗਿਆ ਜਿਹੜਾ ਸਾਡਾ ਸਾਡੇ ਕਿਸਾਨ ਵੀਰ ਸ਼ੰਭੂ ਮੋਰਚੇ ਤੇ ਜਿਹੜੇ ਧਰਨਾ ਲਾਉਣ ਜਾ ਰਹੇ ਸੀ ਦਿੱਲੀ, ਉਹਨਾਂ ਦੇ ਨਾਲ ਬਹੁਤ ਹੀ ਘਟੀਆ ਜਿਹੜੀ ਆ ਨਿੰਦਣਯੋਗ ਘਟਨਾ ਜਿਹੜੀ ਮੋਦੀ ਸਰਕਾਰ ਵੱਲੋਂ ਕੀਤੀ ਗਈ ਆ, ਬਹੁਤ ਨਿੰਦਣਯੋਗ ਆ, ਕਿਉਂਕਿ ਸਾਡਾ ਗੁਰਦਾਸਪੁਰ ਜ਼ਿਲ੍ਹੇ ਦਾ ਜਿਹੜਾ ਪਹਿਲਾ ਕਿਸਾਨ ਉੱਥੇ ਸ਼ਹੀਦ ਹੋ ਗਿਆ, ਬਹੁਤ ਦੁਖਦਾਈ ਖਬਰ ਆ, ਕਿਉਂਕਿ ਸਾਡੇ ਹੀ ਜਿਹੜੇ ਜਵਾਨ ਆ ਉਹ ਬਾਰਡਰਾਂ ਤੇ ਲੜਦੇ ਆ ਤੇ ਜਿਹੜੇ ਕਿਸਾਨ ਆ ਉਹ ਖੇਤੀ ਕਰਦੇ ਆ, ਪਰ ਬਦਕਿਸਮਤੀ ਸਾਡੇ ਕਿਸਾਨ ਵੀ ਅੱਜ ਲੜਦੇ ਬਾਰਡਰਾਂ ਤੇ, ਸਾਡੇ ਜਿਹੜੇ ਜਵਾਨ ਉਹ ਵੀ ਗੋਲੀਆਂ ਅੱਗੇ ਜਿਹੜੇ ਲੜਦੇ ਆ। ਤੇ ਅੱਜ ਦਾ ਜਿਹੜਾ ਮੁੱਖ ਜਿਹੜਾ ਮੁੱਦਾ ਵਾ, ਇਹ ਅਸੀਂ ਬਿਲਕੁਲ ਜਿਹੜੇ ਸਾਡੇ ਕਿਸਾਨ ਵੀ ਸ਼ੰਭੂ ਬੋ- ਬਾਰਡਰ ਤੇ ਜਿਹੜੇ ਧਰਨਾ ਲਾਉਣ ਗਏ ਆ, ਉਹਨਾਂ ਦੇ ਨਾਲ ਅਸੀਂ ਬਿਲਕੁਲ ਹੰਡਰਡ ਪਰਸੈਂਟ ਸਹਿਮਤ ਹਾਂ, ਉਹਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਤੇ ਆਉਣ ਵਾਲੇ ਸਮੇਂ ਵਿੱਚ ਇੱਕ ਦੋ ਦਿਨ 'ਚ ਆਪਣੀ ਐਸ ਕੈਂਪ ਦੀ ਮੀਟਿੰਗ ਹੋਣ ਜਾ ਰਹੀ ਆ ਤੇ ਅਸੀਂ ਆਪਣੀ ਜਥੇਬੰਦੀ ਵੱਲੋਂ ਉਹਨਾਂ ਨੂੰ ਹਮਾਇਤ ਦਿੰਦੇ ਹਾਂ।
ਹਾਂਜੀ ਪ੍ਰਧਾਨ ਜੀ, ਅੱਜ ਧਰਨਾ ਲੱਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਕੁਲਵਿੰਦਰ ਸਿੰਘ ਮਠੋਲਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ।
ਇਹ ਜਿਹੜਾ ਧਰਨਾ ਲੱਗਾ ਵਾ, ਇਹ ਅੱਜ ਸੰਯੁਕਤ ਮੋਰਚੇ ਦੀ ਕਾਲ ਤੇ ਲੱਗਾ। ਇਹ ਸਾਰੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਤੇ ਟ੍ਰੇਡ ਯੂਨੀਅਨਾਂ ਦੇ ਸੱਦੇ ਤੇ ਝੰਡਾ ਧਰਨਾ ਲੱਗਾ। ਇਹ ਧਰਨਾ ਬੜਾ ਰੋਸ ਦੇ ਵਿੱਚ ਲੱਗਾ ਕਿ ਜਿਹੜੇ ਸਾਡੇ ਕਿਸਾਨ ਬਾਰਡਰਾਂ ਤੇ ਖੜੇ ਨੇ, ਉਹਨਾਂ ਦੇ ਉੱਤੇ ਜਿਹੜੇ ਅਤਿਆਚਾਰ ਹੋ ਰਿਹਾ, ਉਹਦੇ ਰੋਸ ਵਜੋਂ ਇਹ ਧਰਨਾ ਲਾਇਆ। ਅਸੀਂ ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਜਦੋਂ ਪਾਣੀ ਜਿਹੜਾ ਵਾ, ਜਿੰਨਾ ਚਿਰ ਉਹਦੇ ਥੱਲੇ ਅੱਗ ਨਾ ਡਾਈਏ ਤੇ ਉਹ ਠੰਡਾ ਹੀ ਰਹੂਗਾ। ਜਦੋਂ ਅੱਗ ਡਾ ਦਈਏ ਤਾਂ ਫਿਰ ਉਹ ਫਟਣ ਤੱਕ ਜਾਂਦਾ ਪਾਣੀ, ਫਿਰ ਉਹ ਜਦੋਂ ਫਟ ਜਾਂਦਾ ਫਿਰ ਆਂਢ ਗੁਆਂਢ ਵੀ ਨਹੀਂ ਵੇਖਦਾ। ਇਸ ਕਰਕੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਦੇਣੀ ਚਾਹੁੰਦੇ ਆ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਨੂੰ ਤੁਰੰਤ ਮੰਨ ਕੇ ਤੇ ਸਾਡੇ ਜਿਹੜੇ ਮਸਲੇ ਆ ਉਹ ਹੱਲ ਕਰਨ। ਜੇ ਨਹੀਂ ਤਾਂ ਅਠਾਰਾਂ ਤਰੀਕ ਨੂੰ ਸੰਯੁਕਤ ਮੋਰਚੇ ਦਾ ਫੈਸਲਾ ਹੈ, ਤਰੀਕ ਇੱਕ ਆਪਣੇ ਮੀਟਿੰਗ ਦੀ, ਉਸ ਮੀਟਿੰਗ ਦੇ ਵਿੱਚ ਸਾਡੇ ਆਗੂ ਜਿਹੜਾ ਫੈਸਲਾ ਲੈਣਗੇ, ਅਸੀਂ ਉਸ ਫੈਸਲੇ ਤੇ ਵੀ ਅੱਜ ਵਾਂਗੂ ਫੁੱਲ ਚੜਾਵਾਂਗੇ।
ਦੁੱਖ ਵਾਲੀ ਗੱਲ ਹੈ ਕਿ ਇੱਕ ਕਿਸਾਨ ਸ਼ਹੀਦ ਹੋ ਗਿਆ ਜੋ ਕਿ ਜ਼ਿਲ੍ਹਾ ਗੁਰਦਾਸਪੁਰ ਦਾ ਹੀ ਰਹਿਣ ਵਾਲਾ ਸੀ।
ਹਾਂਜੀ ਹਾਂਜੀ ਉਹ ਕਿਸਾਨ ਜਿਹੜਾ ਵਾ ਸਾਡੇ ਲਾਗੇ ਪਿੰਡ ਚਾਚੋਕੇ ਆ, ਬੜਾ ਵਧੀਆ ਕਿਸਾਨ ਸੀ। ਪਹਿਲਾਂ ਵੀ ਉਹ ਸਾਡੇ ਨਾਲ ਮੋਰਚੇ 'ਚ ਗਿਆ ਸੀ। ਬੜੇ ਦੁੱਖ ਦੀ ਗੱਲ ਆ ਕਿ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਅਸੀਂ ਉਸ ਜਿਹੜਾ ਕਿਸਾਨ ਸਾਡਾ ਸਾਥੀ ਸ਼ਹੀਦ ਹੋ ਗਿਆ, ਅਸੀਂ ਉਹਨੂੰ ਸ਼ਰਧਾਂਜਲੀ ਦਿੰਦੇ ਆ, ਤਾਂ ਸਰਕਾਰ ਕੋਲ ਮੰਗ ਕਰਦੇ ਆ ਕਿ ਉਹਨੂੰ ਬਣਦਾ ਮੁਆਵਜ਼ਾ ਤੇ ਉਹਦੇ ਪਰਿਵਾਰ ਨੂੰ ਜਿਹੜੀ ਵੀ ਸਹਾਇਤਾ ਵਾ ਉਹ ਦਿੱਤੀ ਜਾਵੇ। ਤਾਂ ਇਹ ਜਿਹੜੇ ਆ ਸਰਕਾਰ ਮੰਗਾਂ ਮੰਨ ਕੇ ਤੇ ਜਿੰਨੇ ਵੀ ਕਿਸਾਨ ਸਾਡੇ ਡਟੇ ਆ ਬਾਰਡਰਾਂ ਤੇ, ਉਹਨਾਂ ਦੀ ਵਾਪਸੀ ਕਰਨ ਪਾਵੇ।
ਧੰਨਵਾਦ।
ਕਿ ਸਾਰੇ ਲੋਕਾਂ ਵੱਲੋਂ, ਦੁਕਾਨਦਾਰ, ਰੇਹੜੀ ਫੜੀ, ਮੁਲਾਜ਼ਮ, ਬਿਜਲੀ ਬੋਰਡ, ਰੋਡਵੇਜ਼, ਸਾਰਿਆਂ ਨੇ ਤੁਹਾਡਾ ਡਟ ਕੇ ਸਮਰਥਨ ਕੀਤਾ, ਕਿਉਂਕਿ ਮੁਲਾਜ਼ਮ ਸਾਰੇ ਜਿਹੜੇ ਡਰਾਈਵਰ ਵਾ ਹਿੰਦੁਸਤਾਨ ਦੇ, ਉਹ ਅੱਜ ਇਸ ਹੜਤਾਲ ਦੇ ਵਿੱਚ ਜਿਹੜਾ ਆ ਉਹ ਹਿੱਸਾ ਲੈ ਰਹੇ ਆ। ਉਹ ਮੈਂ ਤੁਹਾਨੂੰ ਹੁਣੇ ਹੁਣੇ ਇੱਕ ਇਨਫੋਰਮੇਸ਼ਨ ਦਿੰਦਾ ਵੀ ਘੁਮਾਣ ਤੋਂ ਆਏ ਆ ਇਹ।
ਝੁਕਦਾ ਉਹਨਾਂ ਗਾੜੀ। ਕਈਆਂ ਵੀਰਾਂ ਦੇ ਲੱਤਾਂ ਤੇ ਸੱਟਾਂ ਲੱਗ ਗਈਆਂ, ਕਈਆਂ ਵੀਰਾਂ ਦੇ ਸਿਰਾਂ ਦੇ ਉੱਤੇ ਦੋ ਬੱਚੇ ਆ ਗੋਲੇ ਸਿੱਧੇ, ਤੁਸੀਂ ਦੇਖੇ ਹੋਣੇ, ਅੱਖਾਂ ਖਰਾਬ ਹੋ ਗਈਆਂ ਕਈਆਂ ਦੀਆਂ। ਉਹ ਸਾਰੇ ਜਣੇ ਉਹ ਲੜਾਈ ਭਰਾਓ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ। ਜਿਹਨੇ ਲੋਕਾਂ ਨਾਲ ਖੜਨਾ ਉਹਦਾ ਕੱਖ ਨਹੀਂ, ਜਿਹਨੇ ਲੋਕਾਂ ਨਾਲ ਖੜਨਾ, ਜਿਹਨੇ ਲੋਕਾਂ।